ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਪਹੁੰਚ ਗਏ ਸੀਗੇ ਫ਼ਤਹਿਗੜ੍ਹ ਸਾਹਿਬ, ਤੇ ਚਲੋ ਕਰਦੇ ਆਂਗੇ ਆਪਾਂ ਦਰਸ਼ਨ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂਗੇ। ਚਲੋ ਫਿਰ ਚੱਲਦੇ ਆਪਾਂ ਪਹਿਲਾਂ ਗੁਰੂ ਘਰ ਦੇ ਵਿੱਚ, ਕਿਉਂਕਿ ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਜਨਰੀ ਹੈ ਜਿਹੜੀ ਰੈਗੂਲਰ ਕੰਟੀਨਿਊ ਰਹਿਣੀ ਹੈਗੀ। ਤੇ ਚਲੋ ਫਿਰ ਚੱਲਦੇ ਆਂਗੇ, ਤੁਹਾਨੂੰ ਵੀ ਕਰਵਾਉਂਦੇ ਆਂਗੇ ਦਰਸ਼ਨ। ਤੇ ਆਪਾਂ ਹੁਣ ਚੱਲਦੇ ਆਂ ਜੀ ਦਰਸ਼ਨ ਕਰਨ ਦਰਬਾਰ ਸਾਹਿਬ ਦੇ ਵਿੱਚ, ਤੇ ਬਣੇ ਰਹੋ ਵੀਡੀਓ ਦੇ ਨਾਲ। ਦੇਖੋ ਬਹੁਤ ਸੋਹਣਾ ਜਿਹੜਾ ਇੱਥੇ ਬਣਿਆ ਹੋਇਆ ਜੀ ਗੁਰੂ ਘਰ, ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਦਰਬਾਰ ਸਾਹਿਬ ਬਹੁਤ ਵਧੀਆ ਬਣਿਆ ਹੋਇਆ ਹੈਗਾ। ਤੇ ਆਜੋ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆਂਗੇ। ਹੁਣ ਆਪਾਂ ਨੀਚੇ ਆ ਗਏ ਜੀ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਸਾਹਮਣੇ ਜੀ ਸੋਨੇ ਦੇ ਦਰਵਾਜ਼ੇ ਲੱਗੇ ਨੇ, ਤੇ ਸਾਹਮਣੇ ਸੋਨੇ ਦੇ ਦਰਵਾਜ਼ੇ ਲਾਏ ਨੇ ਜੀ। ਸਾਹਮਣੇ ਜੀ ਗੁਰੂ ਘਰ ਦੀ ਇਮਾਰਤ ਬਹੁਤ ਤਕੜੀ ਹੈ, ਤੁਸੀਂ ਦੇਖ ਸਕਦੇ ਹੋ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਜਿਹੜਾ ਸਥਾਨ ਬਣਿਆ ਹੋਇਆ ਹੈਗਾ ਇਹ। ਇੱਥੇ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਦੇ ਵਿੱਚ ਚਿਣਵਾ ਕੇ। ਸਾਹਮਣੇ ਠੰਡਾ ਬੁਰਜ ਹੈ ਜੀ, ਆਜੋ ਮੱਥਾ ਟੇਕ ਦਿਆਂਗੇ ਆਪਾਂ, ਕਰਦੇ ਹਾਂ ਦਰਸ਼ਨ। ਤੇ ਚਲੋ ਕਰਦੇ ਹਾਂ ਦਰਸ਼ਨ, ਨਾਲ ਤੁਹਾਨੂੰ ਵੀ ਕਰਵਾਉਂਦੇ ਆਂਗੇ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ। ਆਹ ਬਹੁਤ ਵਧੀਆ ਜਿਹੜੀ ਇੱਧਰ ਆਹ ਬਣਾਏ ਹੋਏ ਨੇ ਐਤਕੀ ਇਹਨਾਂ ਦਾ ਸ਼ਾਇਦ ਇਹਨਾਂ ਦਾ ਰੰਗ ਕਰਿਆ, ਕਿਉਂਕਿ ਨਵੇਂ ਨਵੇਂ ਜਿਹੜੇ ਲੱਗ ਰਹੇ ਨੇਗੇ, ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਇਸ ਸਾਈਡ ਦੇ ਉੱਤੇ ਲੰਗਰ ਹਾਲ ਆ ਜਾਂਦਾ, ਤੇ ਇੱਧਰ ਜਿਹੜੀ ਪਾਰਕਿੰਗ ਵਗੈਰਾ ਉਹ ਇੱਧਰ ਵੀ ਹੈਗੀ ਹੈਗੀ। ਤੇ ਇਹਦੇ ਸਾਹਮਣੇ ਲੰਗਰ ਹਾਲ ਆ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਲੰਗਰ ਹਾਲ ਆ ਜਿਹੜਾ ਮਾਤਾ ਗੁਜਰ ਕੌਰ ਜੀ ਦਾ ਹੈਗਾ ਬਣਿਆ ਹੋਇਆ ਬਹੁਤ ਵਧੀਆ। ਤੇ ਆਜੋ ਆਪਾਂ ਹੁਣ ਉੱਤੇ ਪ੍ਰਸ਼ਾਦਾ ਪਾਣੀ ਛਕਦੇ ਹਾਂ, ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਆਪਾਂ ਆਪਣੀ ਜਿਹੜੀ ਅੱਗੇ ਦੀ ਆਪਣੀ ਯਾਤਰਾ ਉਹ ਜਿਹੜੀ ਆਪਾਂ ਸ਼ੁਰੂ ਕਰ ਦਿਆਂਗੇ, ਕੰਟੀਨਿਊ ਰੱਖਾਂਗੇ ਆਪਾਂ ਅੱਗੇ ਵੀ। ਤੇ ਇੱਧਰੋਂ ਆਪਾਂ ਨੂੰ ਜਿਹੜੇ ਬਰਤਨ ਨੇਗੇ ਇੱਧਰੋਂ ਮਿਲ ਜਾਣੇ ਨੇ, ਆਪਾਂ ਇੱਥੋਂ ਬਰਤਨ ਲੈ ਕੇ ਬਸ ਫਿਰ ਚੱਲਦੇ ਆਂਗੇ, ਪ੍ਰਸ਼ਾਦਾ ਪਾਣੀ ਛਕਦੇ ਆਂਗੇ। ਇੱਧਰ ਦੀਵਾਨ ਟੋਡਰ ਮੱਲ ਜੀ ਦਾ ਜਿਹੜਾ ਯਾਦਗਾਰੀ ਦੀਵਾਨ ਹਾਲ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋਗੇ ਇੱਧਰਲੇ ਪਾਸੇ ਵੀ। ਤੇ ਇਹ ਕਾਕੜਾ ਪਿੰਡ ਦੇ ਸੀਗੇ ਜੀ, ਦੇਖੋ ਸਾਹਮਣੇ ਗੁਰੂ ਘਰ ਦੀ ਬਹੁਤ ਵਧੀਆ ਇਮਾਰਤ ਤੁਸੀਂ ਦੇਖ ਸਕਦੇ ਹੋ। ਜਿਹੜੀ ਆਹ ਰੋਡ ਆਪਾਂ ਦੇਖ ਰਹੇ ਹੈਗੇ ਨਾ, ਸਭਾ ਨੂੰ ਇੱਥੇ ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੁੰਦੀ, ਸਾਰੇ ਪਾਸੇ ਲੰਗਰ ਹੁੰਦੇ ਨੇਗੇ ਇੱਥੇ। ਉਹ ਦੇਖੋ ਕੰਧ ਦੇ ਉੱਤੇ ਲਿਖਿਆ ਹੋਇਆ ਵੀ ਕਿਹੜੇ ਪਿੰਡ ਦਾ ਲੰਗਰ ਹੁੰਦਾ ਗਾ, ਤੇ ਸਾਡੇ ਪਿੰਡ ਦਾ ਲੰਗਰ ਵੀ ਜਿਹੜਾ ਇਸੇ ਸੜਕ ਦੇ ਉੱਤੇ ਹੁੰਦਾ ਗਾ। ਤੇ ਸਾਹਮਣੇ ਗੁਰੂ ਘਰ ਹੈ ਜੀ, ਗੁਰੂ ਘਰ ਦੇ ਲਾਗੇ ਸਾਡੇ ਪਿੰਡ ਦਾ ਲੰਗਰ ਹੁੰਦਾ। ਆਹ ਜਗ੍ਹਾ ਦੇ ਉੱਪਰ ਜੀ ਸਾਡੇ ਪਿੰਡ ਦਾ ਲੰਗਰ ਹੁੰਦਾ ਗਾ ਸਭਾ ਨੂੰ, ਜਦੋਂ ਸ਼ਹੀਦੀ ਦਿਹਾੜਾ ਸ਼ਹੀਦੀ ਦਿਹਾੜਾ ਮੇਲਾ ਆਉਂਦਾ ਜੀ। ਤੇ ਆਹ ਸਾਹਮਣੇ ਗੁਰੂ ਘਰ ਹੈ ਜੀ, ਤੇ ਇਹਦੇ ਸਾਹਮਣੇ ਹੀ ਇੱਥੇ ਜਿਹੜੇ ਸਾਡੇ ਪਿੰਡ ਦਾ ਆਹ ਜਗ੍ਹਾ ਦੇ ਉੱਪਰ ਸਾਡੇ ਪਿੰਡ ਦਾ ਲੰਗਰ ਹੁੰਦਾ ਗਾ। ਤੇ ਸੰਗਤ ਸਾਡੇ ਪਿੰਡ ਦੀ ਕਾਫੀ ਉਹ ਹੁੰਦੀ ਹੈਗੀ, ਤੇ ਹੁਣ ਵੀ ਤਕਰੀਬਨ ਤੁਸੀਂ ਦੇਖ ਰਹੇ ਹੋਗੇ ਵੀ ਸੰਗਤ ਜਿਹੜੀ ਕਾਫੀ ਆ ਰਹੀ ਹੈਗੀ, ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਦੇਖੋ ਜੀ ਆਹ ਜਗ੍ਹਾ ਦੇ ਉੱਪਰ ਲੱਗਦਾ ਹੈਗਾ ਸਾਡੇ ਪਿੰਡ ਦਾ ਲੰਗਰ, ਤੇ ਬੜੀਆਂ ਰੌਣਕਾਂ ਲੱਗਦੀਆਂ ਨੇਗੀਆਂ ਉਦੋਂ ਵੀ, ਕਿਉਂਕਿ ਇਕੱਠ ਬਹੁਤ ਹੁੰਦਾ ਗਾ, ਸੰਗਤਾਂ ਬਹੁਤ ਜਾਂਦੀਆਂ ਨੇਗੀਆਂ, ਬਹੁਤ ਸੰਗਤ ਇੱਥੇ ਲੰਗਰ ਛਕਣ ਵੀ ਆਉਂਦੀ ਹੈਗੀ। ਸੰਗਤ ਕਾਫੀ ਜਿਹੜੀ ਇੱਥੇ ਸ਼ਹੀਦੀ ਦਿਹਾੜੇ ਨੂੰ ਜਿਹੜਾ ਪ੍ਰਣਾਮ ਕਰਨ ਆਉਂਦੀ ਹੈ ਜੀ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਇੱਥੇ, ਇਹ ਜਿਹੜਾ ਇਤਿਹਾਸਕ ਗੁਰੂ ਘਰ ਹੈ ਜੀ ਫ਼ਤਹਿਗੜ੍ਹ ਸਾਹਿਬ, ਤੇ ਉਹ ਸਾਹਮਣੇ ਉੱਥੇ ਸਾਡੇ ਪਿੰਡ ਦਾ ਲੰਗਰ ਹਾਲ ਹੁੰਦਾ ਜੀ। ਬਹੁਤ ਵਧੀਆ ਜਿਹੜਾ ਸਿਸਟਮ ਹੁੰਦਾ ਇੱਥੇ ਉਦੋਂ। ਤੇ ਚਲੋ ਬਾਕੀ ਹੁਣ ਚੱਲਦੇ ਹਾਂ ਆਪਦੀ ਜਿਹੜੀ ਅੱਗੇ ਜਾਰੀ ਕਰ ਦਿਆਂਗੇ ਆਪਦੀ ਯਾਤਰਾ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਅਸੀਂ ਰੁਕੇ ਦੇ ਢਾਬੇ ਦੇ ਉੱਤੇ, ਮਾਂ ਚੱਲ ਸੋਚਿਆ ਚਾਹ ਪੀਏ, ਚਾਹ ਪੀ ਕੇ ਬਸ ਉਸ ਤੋਂ ਬਾਅਦ ਫਿਰ ਹੁਣ ਆਪਦੇ ਜਿਹੜਾ ਅਗਲਾ ਸਾਡਾ ਸਿਸਟਮ ਆ ਉਹ ਸ਼ੁਰੂ ਕਰ ਦਿਆਂਗੇ। ਤੇ ਬਾਕੀ ਦੇਖਦੇ ਆਂਗੇ ਚਾਹ ਪੀ ਕੇ ਕੀ ਬਣਦਾ ਗਾ। ਤੇ ਆਹ ਢਾਬਾ ਬਣਿਆ ਹੋਇਆ ਹੈਗਾ ਬਾਈ ਦਾ ਇੱਥੇ, ਤੇ ਬਾਈ ਕੋਲੋਂ ਪੀਂਦੇ ਆਂਗੇ ਆਪਾਂ ਚਾਹ ਹੁਣ। ਕੀ ਹਾਲ ਨੇ ਵੀਰ ਜੀ? ਚਾਹ ਵਧੀਆ ਬਣਾ ਦਿਓ ਫਿਰ, ਹੈਂ?
ਕਿੰਨੇ ਕੱਪ ਬਣਾਉਣੇ?
ਬਣਾ ਦਿਓ ਪੰਜ ਛੇ ਕੱਪ, ਛੇ ਸੱਤ ਕੱਪ ਬਣਾ ਦਿਓ ਵਧੀਆ ਜਿਹਾ। ਹਾਂ, ਮਿੱਠਾ ਠੀਕ ਜਿਹਾ ਰੱਖਿਓ ਹੈਂ। ਤੇ ਬਾਕੀ ਚਲੋ ਹੁਣ ਪੀਂਦੇ ਥੋੜ੍ਹੀ ਥੋੜ੍ਹੀ ਚਾਹ। ਹਾਂ ਵੀ ਠੀਕ ਆ।
ਚਾਹ ਨਹੀਂ ਪੀਣੀ।
ਕਿਉਂ, ਕਦੋਂ ਨਹੀਂ ਪੀਣੀ? ਪੀਵਾਂਗੇ।